ਹਾਏ, ਮੈਂ ਲੁੱਟੀ ਗਈ, ਬਰਬਾਦ ਹੋ ਗਈ। ਵੇ ਜੀਤਿਆ, ਵੇ ਵੀਰੇ, ਵੇ ਕੁਛ ਦੇਖੋ, ਵੇ ਮੈਂ ਲੁੱਟੀ ਗਈ, ਵੇ ਮੈਂ ਬਰਬਾਦ ਹੋ ਗਈ। ਮੇਰਾ ਸੋਨਾ ਕਿੱਥੇ ਗਿਆ? ਹਾਏ, ਮੇਰਾ ਸੋਨਾ ਲੈ ਗਏ, ਮੈਂ ਲੁੱਟੀ ਗਈ।
ਉਹ ਜਦ ਮੇਰੇ ਭਰਾ ਨਹੀਂ ਹਿੱਸਾ ਮੰਗਦੇ, ਤੂੰ ਕਾਹਦੇ ਵਾਸਤੇ ਮੰਗਦੀ ਆ?
ਮੈਂ ਤਾਂ ਲੈ ਕੇ ਜਾਵਾਂਗੀ ਜਿਹੜਾ ਮੇਰਾ ਬਣਦਾ ਹਿੱਸਾ, ਨਾਲੇ ਪੈਸੇ ਮੈਂ ਤਾਂ ਲੈ ਕੇ ਜਾਵਾਂਗੀ ਜ਼ਮੀਨ ਚੋਂ।
ਉਹ ਬੂਟੇ ਭਾਜੀ, ਇਹ ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਤੁਸੀਂ ਭਾਬੀ ਨੂੰ ਤਲਾਕ ਦੇਣ ਦੀਆਂ ਗੱਲਾਂ ਕਰੀ ਜਾਂਦੇ ਹੋ। ਇਸ ਉਮਰ ਦੇ ਵਿੱਚ ਜੇ ਤੁਸੀਂ ਭਾਬੀ ਨੂੰ ਤਲਾਕ ਦੇ ਤਾ ਤੇ ਭਾਬੀ ਕਿੱਥੇ ਜਾਊਗੀ? ਭਾਜੀ, ਉਹ ਛੇਤੀ ਛੇਤੀ ਤਿਆਰ ਹੋ ਜਾਓ, ਸਰਪੰਚ ਸਾਹਿਬ ਨੇ ਬੁਲਾਇਆ ਸਾਨੂੰ।
ਬਈ ਆਪਾਂ ਤਾਂ ਤਿਆਰ ਆ, ਆਪਾਂ ਫਿਰ ਹੁਣ ਚੱਲੀਏ। ਉਹਨਾਂ ਭੈਣ ਜੀ ਨੂੰ ਦੇਖ ਲਓ ਵੀ ਉਹਨਾਂ ਹੋ ਗਏ ਤਿਆਰ ਕਿ ਨਹੀਂ।
ਤੇ ਨਾਲੇ ਭਾਬੀ ਕਿੱਥੇ ਗਈ ਹੈ? ਸਵੇਰੇ ਨਜ਼ਰ ਨਹੀਂ ਆ ਰਹੀ।
ਭਾਬੀ ਤੁਹਾਡੀ ਦੁਕਾਨ ਤੇ ਗਈ ਹੋਈ ਆ, ਆਪਾਂ ਚੱਲਦੇ ਆ, ਪਿੱਛੋਂ ਆ ਕੇ ਆਪੇ ਘਰ ਸਾਂਭ ਲੂਗੇ।
ਠੀਕ ਆ। ਹੋ ਗਈ ਤਿਆਰ?
ਲਓ ਜੀ, ਮੈਂ ਤੇ ਤਿਆਰ ਹੋ ਗਈ। ਮਿੰਦੋ, ਤੂੰ ਨਹੀਂ ਤਿਆਰ ਹੋਈ?
ਤਿਆਰ ਹੋ ਗਈ ਆ, ਤੇ ਆਓ ਚਲੀਏ।
ਮਿੰਦੋ, ਮੈਨੂੰ ਤੇ ਬੜਾ ਹੀ ਸ਼ੌਂਕ ਆ ਲੋਕਾਂ ਦੇ ਫੈਸਲੇ ਤੇ ਜਾਣ ਦਾ।
ਮਿੰਦੋ, ਇਹ ਕਿੱਧਰ ਨੂੰ ਤਿਆਰ ਹੋਈ ਆ?
ਜੀ, ਇਹ ਸਾਡੇ ਨਾਲ ਫੈਸਲੇ ਨੂੰ ਚੱਲੀ ਹੈ।
ਕਿਉਂ, ਉੱਥੇ ਮੇਲਾ ਲੱਗਾ?
ਕਿਉਂ, ਤੈਨੂੰ ਕਿਹੜਾ ਇੰਨਾ ਸ਼ੌਂਕ ਆ? ਉੱਥੇ ਕਿਹੜੇ ਚਾਹ ਪਕੌੜੇ ਮਿਲਨੇ ਆ?
ਉਹ ਨਹੀਂ ਨਹੀਂ ਮਿੰਦੋ, ਜਦੋਂ ਲੋਕੀ ਫੈਸਲੇ 'ਚ ਚੀਕ ਚੀਕ ਕੇ ਗੱਲਾਂ ਕਰਦੇ ਆ ਨਾ, ਮੈਨੂੰ ਤੇ ਬੜਾ ਹੀ ਮਜ਼ਾ ਆਉਂਦਾ ਹੈ ਤੇ ਮੈਂ ਉਹਨਾਂ ਦੀ ਵੀਡੀਓ ਬਣਾ ਕੇ ਆਪਣੇ ਮੋਬਾਈਲ ਤੇ YouTube ਤੇ ਅਪਲੋਡ ਕਰ ਦਿੰਨੀ ਆ।
ਨਾ ਭੈਣਾ, ਫੇਰ ਤੂੰ ਜਾਣ ਨੂੰ ਰਹਿਣ ਦੇ, ਐਵੇਂ ਨਾ ਮੈਨੂੰ ਗਾਲਾਂ ਪਵਾ ਦੇ।
ਦੇਖੋ, ਜੇ ਤੁਸੀਂ ਉਹਨਾਂ ਦੇ ਘਰ ਜਾਣਾ ਨਾ ਜਾਓ, ਪਰ ਉੱਥੇ ਜਾ ਕੇ ਵੀਡੀਓ ਸ਼ੀਡੀਓ ਨਾ ਤਿਆਰ ਕਰਿਓ। ਪਤਾ ਉਹਨਾਂ ਦੇ ਘਰ ਯਾਰ ਉਹਨਾਂ ਦੁੱਖ ਦਾ ਆਪਣੇ ਉਹਨਾਂ ਦੁੱਖ ਦਾ ਮਾਹੌਲ ਬਣਿਆ ਹੋਇਆ। ਆਪਾਂ ਉੱਥੇ ਜਾ ਕੇ ਤੁਸੀਂ ਉੱਥੇ ਜਾ ਕੇ ਵੀਡੀਓ ਬਣਾਓ, ਇਹ 'ਚ ਚੰਗੀ ਗੱਲ ਥੋੜ੍ਹੀ ਆ। ਮੈਂ ਤਾਂ ਤੁਹਾਨੂੰ ਇੱਕ ਗੱਲ ਕਹਿਣਾ, ਉੱਥੇ ਜਾਓ, ਆਰਾਮ ਨਾਲ ਬੈਠੋ, ਅਗਲੇ ਦੀਆਂ ਗੱਲਾਂ ਬਾਤਾਂ ਸੁਣੋ ਅਤੇ ਫਿਰ ਆ ਜਾਓ ਘਰੇ। ਉਦੋਂ ਬਾਅਦ ਐਵੇਂ ਆਹ ਵੀਡੀਓ ਸ਼ੀਡੀਓ ਦਾ ਕੰਮ ਨਾ ਕਰਿਓ।
ਠੀਕ ਹੈ ਜੀ, ਅੱਗੇ ਤੋਂ ਨਹੀਂ ਬਣਾਉਂਦੇ ਵੀਡੀਓ।
ਅੱਛਾ ਜੀ, ਤੁਹਾਡਾ ਹਸਬੰਡ ਕਦੋਂ ਆਉਣਾ ਕੈਨੇਡਾ ਤੋਂ?
ਉਹਨਾਂ ਨੇ ਨਹੀਂ ਆਣਾ ਹੁਣ।
ਕਿਉਂ, ਕੀ ਹੋ ਗਿਆ? ਕਿਉਂ ਨਹੀਂ ਆਉਣਾ?
ਉਹਨਾਂ ਨੇ ਤਾਂ ਕੈਨੇਡਾ 'ਚ ਪੱਕੇ ਹੋਣ ਵਾਸਤੇ ਕਿਸੇ ਗੋਰੀ ਨਾਲ ਵਿਆਹ ਕਰਵਾ ਲਿਆ। ਮੇਰੇ ਨਾਲ ਤਾਂ ਹੁਣ ਗੱਲ ਹੀ ਨਹੀਂ ਕਰਦੇ, ਬਿਲਕੁਲ ਹੀ ਨਹੀਂ ਪੁੱਛਦੇ ਮੈਨੂੰ ਤੇ ਹੁਣ।
ਬਈ ਇਹ ਤਾਂ ਤੁਹਾਡਾ ਨਾ, ਇਹ ਜਿਹੜਾ ਤੁਹਾਡਾ ਮਸਲਾ ਵਾ ਬਹੁਤ ਵੱਡਾ, ਅਤੇ ਆਪਣੇ ਇਹਦੇ ਲਈ ਨਾ ਸਾਨੂੰ 8-10 ਬੰਦੇ ਚਾਹੀਦੇ ਨੇ ਉਹਨਾਂ ਫੈਸਲਾ ਕਰਨ ਵਾਸਤੇ।
ਜੇ ਜਦੋਂ ਹੁਣ ਤੁਹਾਡਾ ਆਪਣਾ ਫੈਸਲਾ ਹੋਊਗਾ ਨਾ, ਯਾਨੀ ਉਦੋਂ ਤੁਸੀਂ ਚਾਹੇ ਇੱਕ ਦੀਆਂ ਬਜਾਏ ਪੰਜ ਵੀਡੀਓ ਉਹਨਾਂ ਦਾ ਵੀਡੀਓ ਤਿਆਰ ਕਰਾ ਕੇ ਆਪਣੀ ਉਹਨਾਂ ਕਿੰਨੀਆਂ ਮਰਜ਼ੀ ਪਾਈ ਜਾਇਓ, ਸਾਨੂੰ ਕੋਈ ਇਤਰਾਜ਼ ਨਹੀਂ ਹੋਊਗਾ।
ਜੀ ਨਹੀਂ ਨਹੀਂ, ਮੇਰੇ ਘਰ ਦੇ ਵਿੱਚ ਤੇ ਇੰਨਾ ਦੁੱਖ ਦਾ ਮਾਹੌਲ ਹੋਣਾ ਤੇ ਮੈਂ ਵੀਡੀਓ ਕਿਉਂ ਬਣਾਵਾਂਗੀ?
ਅੱਛਾ ਅੱਛਾ, ਵੈਰੀ ਗੁੱਡ। ਹੁਣ ਤੁਹਾਨੂੰ ਪਤਾ ਲੱਗ ਗਿਆ, ਸਮਝ ਲੱਗ ਗਈ ਨਾ? ਚਲੋ ਹੁਣ ਚੱਲੀਏ।
ਚੱਲੀਏ ਫਿਰ। ਚਲੋ ਚਲੋ ਚਲੋ।
ਹਾਂ ਭਾਈ, ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਪੰਚਾਇਤ ਸਾਰੀ ਮੀਤੇ ਤੇ ਸਿੱਧਰੇ ਦੀ ਜ਼ਮੀਨ ਵਾਸਤੇ, ਔਰ ਜਿੰਨੇ ਵੀ ਇਹਦੀ ਜ਼ਮੀਨ ਚੋਂ ਹਿੱਸਾ ਲੈਣਾ ਉਹ ਸਾਹਮਣੇ ਆ ਕੇ ਗੱਲ ਕਰੇ।
ਅੱਜ ਜਿਹੜਾ ਅਸੀਂ ਫੈਸਲਾ ਇੱਥੇ ਪੰਚਾਇਤ ਕਰੂਗੀ, ਜੇ ਉਸ ਤੇ ਕਿਸੇ ਨੇ ਕਿੰਤੂ ਪਰੰਤੂ ਕੀਤੀ, ਉਸ ਤੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਸਰਪੰਚ ਸਾਹਿਬ ਜੀ, ਅੱਜ ਸਾਰੇ ਇਕੱਠੇ ਹੋਏ ਨੇ, ਅੱਜ ਸਾਡਾ ਫੈਸਲਾ ਕਰਕੇ ਜਾਇਓ, ਜੋ ਸਾਡਾ ਬਣਦਾ ਸਾਨੂੰ ਦਵਾ ਕੇ ਜਾਇਓ।
ਉਹ ਭਾਬੀ, ਕਿਉਂ ਇੱਕੋ ਗੱਲ ਨੂੰ ਬਾਰ-ਬਾਰ ਦੁਹਰਾਈ ਜਾਂਦੀ ਆ? ਜਦ ਇੱਕ ਵਾਰੀ ਫੈਸਲਾ ਹੋ ਗਿਆ, ਤੂੰ ਬਾਰ-ਬਾਰ ਉੱਥੇ ਹੀ ਸੂਈ ਲਈ ਜਾਂਦੀ ਆ। ਤੈਨੂੰ ਤਾਂ ਗੱਲ ਨਹੀਂ ਕਰਨੀ ਚਾਹੀਦੀ।
ਸਰਪੰਚ ਸਾਹਿਬ, ਮੇਰੇ ਘਰ ਵਾਲੀ ਬੜੀ ਲਾਲਚਣ ਆ, ਤੁਸੀਂ ਇਹਦੀਆਂ ਗੱਲਾਂ ਵਿੱਚ ਨਾ ਆਓ। ਮੈਨੂੰ ਕੋਈ ਡੰਗਰ ਵੱਛਾ ਨਹੀਂ ਚਾਹੀਦਾ, ਨਾ ਕੋਈ ਜ਼ਮੀਨ ਜਾਇਦਾਦ ਚਾਹੀਦੀ ਆ। ਡੰਗਰ ਵੱਛਾ ਸਾਂਭਣ ਦੇ ਮੇਰੇ 'ਚ ਹੁਣ ਹਿੰਮਤ ਵੀ ਨਹੀਂ ਹੈ। ਇਸ ਕਰਕੇ ਤੁਹਾਡਾ ਫੈਸਲਾ ਮੈਨੂੰ ਮਨਜ਼ੂਰ ਹੈ।
ਚੁੱਪ ਕਰ ਤੂੰ, ਠੰਡਾ ਹੋ ਕੇ ਬਹਿ ਜਾ।
ਕਿਤੇ ਸਾਰਿਆਂ ਦੇ ਸਾਹਮਣੇ ਮੇਰੇ ਤੋਂ ਬੇਇੱਜ਼ਤੀ ਨਾ ਕਰਾ ਲਈਂ, ਤੈਨੂੰ ਕੀ ਪਤਾ ਵਾ?
ਦੇਖੋ, ਇਹਦੇ ਵਿੱਚ ਪੰਚਾਇਤ 'ਚ ਜਨਾਨੀਆਂ ਦੀ ਗੱਲ ਨਹੀਂ ਮੰਨੀ ਜਾਂਦੀ ਤੇ ਬੰਦਿਆਂ ਦੀ ਗੱਲ ਮੰਨੀ ਜਾਂਦੀ ਹੈ। ਜਿਹੜਾ ਤੁਹਾਡਾ ਬਾਪੂ ਫੈਸਲਾ ਕਰ ਗਿਆ, ਉਹਨੂੰ ਤੁਸੀਂ ਅਟੱਲ ਸਮਝੋ।
ਧਰਮ ਸਿੰਘ ਜੀ, ਇਹ ਭਾਬੀ ਨਾ ਮੇਰੀ ਜਾਇਦਾਦ ਪਿੱਛੇ ਪਾਗਲ ਹੋ ਗਈ ਆ, ਇਹ ਨਹੀਂ ਰੱਜਦੀ ਹੈਗੀ।
ਸਰਪੰਚ ਸਾਹਿਬ, ਮੈਨੂੰ ਇਹ ਫੈਸਲਾ ਮਨਜ਼ੂਰ ਨਹੀਂ ਹੈਗਾ, ਇਹ ਫੈਸਲਾ ਮੈਨੂੰ ਮਨਜ਼ੂਰ ਨਹੀਂ, ਮੈਂ ਆਪਣਾ ਹਿੱਸਾ ਲੈ ਕੇ ਜਾਣਾ ਵਾ।
ਉਹ ਚੁੱਪ ਕਰਕੇ ਬੈਠੀ ਰਹਿ, ਤੈਨੂੰ ਕੋਈ ਪਤਾ ਨਹੀਂ ਵਾਸਤਾ ਨਹੀਂ।
ਚੁੱਪ ਕਰ ਜਾ ਤੂੰ ਵੀ। ਨਹੀਂ, ਤੂੰ ਨਹੀਂ ਹਿੱਸਾ ਲੈਣਾ, ਤੂੰ ਨਾ ਲੈ, ਮੈਂ ਵੀ ਲੈ ਕੇ ਜਾਊਂਗੀ।
ਲੱਗੀ ਆ, ਪੰਚਾਇਤ ਦਾ ਫੈਸਲਾ ਇੱਕ ਆ।
ਪਿਆ ਹੋਵੇ, ਮੈਨੂੰ ਮਨਜ਼ੂਰ ਨਹੀਂ ਫੈਸਲਾ ਪੰਚਾਇਤ ਦਾ।
ਕਿਉਂ ਨਹੀਂ ਤੈਨੂੰ ਮਨਜ਼ੂਰ? ਕੀ ਆ? ਤੇ ਮੇਰੇ ਭਰਾਵਾਂ ਨੇ ਸਭ ਕੁਝ ਦੇਤਾ ਤੇਰੇ ਬਾਪੂ ਨੇ।
ਮੇਰਾ ਹਿੱਸਾ ਹੋਇਆ ਕੀ ਆ? ਜਾ ਤੂੰ ਰਹਿ, ਆਪਣੇ ਭਰਾਵਾਂ ਦੇ ਫੜ ਕੇ ਰਹਿ, ਮੈਂ ਚੱਲੀ ਪੇਕਿਆਂ ਨੂੰ।
ਉਹ ਚੁੱਪ ਕਰੋ ਤੁਸੀਂ ਦੋਨੇ। ਤੂੰ ਦੱਸ ਬੂਟੇ ਵੀਰ, ਤੂੰ ਕੀ ਚਾਹੁੰਦਾ? ਤੇਰੇ ਘਰ ਵਾਲੀ ਤਾਂ ਹਿੱਸਾ ਮੰਗਦੀ ਆ।
ਉਹ ਬੀਬਾ, ਤੈਨੂੰ ਏਡਾ ਵੱਡਾ ਹਿੱਸਾ ਮਿਲ ਗਿਆ, ਤੇਰਾ ਸਹੁਰਾ ਨੋਟਾਂ ਦਾ ਢੇਰ ਵੀ ਤੈਨੂੰ ਦੇ ਗਿਆ, ਹੋਰ ਤੈਨੂੰ ਕਿੰਨੇ ਕੁ ਹਿੱਸੇ ਚਾਹੀਦੇ ਆ?
ਇਹਦੇ ਵਿੱਚ ਬੂਟੇ ਵੀਰ ਤੇਰੀ ਮੰਨੀ ਜਾਣੀ ਆ। ਨਾ ਤੂੰ ਹਿੱਸਾ ਮੰਗਦਾ, ਨਾ ਤੇਰਾ ਭਰਾ ਜੀਤਾ ਹਿੱਸਾ ਮੰਗਦਾ ਹੈ। ਤੁਹਾਡੀਆਂ ਜਨਾਨੀਆਂ ਹਿੱਸਾ ਮੰਗਦੀਆਂ, ਇਹਦੇ ਵਿੱਚ ਹੁਣ ਤੁਹਾਡੀ ਮੰਨੀ ਜਾਣੀ ਆ। ਤੁਸੀਂ ਦੱਸੋ।
ਆ ਭੈਣੇ, ਇੱਕ ਗੱਲ ਸੁਣ ਲਾ, ਹੁਣ ਤੂੰ ਜੋ ਮੰਗਣਾ ਮੰਗ ਲਾ। ਕੱਲ੍ਹ ਨੂੰ ਆਪਾਂ ਵੀ ਨਾ ਆਪਣੇ ਉਹਨਾਂ ਦੇ ਦੇਵਰ ਵਾਂਗੂ ਨਾ ਫੈਕਟਰੀ ਪਾ ਲਈਏ, ਠੀਕ ਆ ਨਾ?
ਚੁੱਪ ਕਰੋ ਤੁਸੀਂ, ਮੈਂ ਦੁਬਾਰਾ ਕੁੱਟ ਨਹੀਂ ਖਾਣੀ। ਚੁੱਪ ਕਰਕੇ ਤਮਾਸ਼ਾ ਦੇਖੋ ਕੀ ਹੋ ਰਿਹਾ।
ਨਹੀਂ, ਇੱਕ ਗੱਲ ਆ ਭੈਣੇ, ਦੇਖ ਮੈਂ ਤੇਰਾ ਕੋਈ ਨਾ ਉਹਨਾਂ ਆਪਣੇ ਉਹ ਗਲਤ ਨਹੀਂ ਸੋਚਦਾ, ਮਾੜਾ ਨਹੀਂ ਸੋਚਦਾ।
ਤੁਸੀਂ ਮਾੜਾ ਨਹੀਂ ਸੋਚਦੇ, ਅੱਗੇ ਮੇਰਾ ਕੀ ਹਾਲ ਹੋਇਆ।
ਇੱਕ ਵਾਰੀ ਤੂੰ ਨਹੀਂ, ਤੂੰ ਨਾ ਸੋਚ ਤਾਂ ਲੈ ਇੱਕ ਵਾਰੀ, ਮੈਂ ਤਾਂ ਤੇਰੇ ਭਲੇ ਵਾਸਤੇ ਗੱਲ ਕਰਦਾ।
ਭਲੇ ਵਾਸਤੇ ਤਾਂ ਕਰਦਾ ਵੀਰੇ, ਪਰ ਹੁਣ ਉਹਨਾਂ ਨੂੰ ਕੌਣ ਸਮਝਾਵੇ?
ਹਾਂ, ਚਲੋ ਬਾਕੀ ਹੁਣ ਉਹਨਾਂ ਭਾਗ ਤੇਰੇ।
ਇਸ ਤਰ੍ਹਾਂ ਨਹੀਂ ਹੋ ਸਕਦਾ, ਮੈਂ ਡੰਗਰ ਵੱਛੇ 'ਚ ਵੀ ਹਿੱਸਾ ਲੈ ਕੇ ਜਾਣਾ, ਮੈਂ ਜ਼ਮੀਨ 'ਚ ਵੀ ਹਿੱਸਾ ਲੈ ਕੇ ਜਾਣਾ।
ਦੇਖ ਭਾਬੀ, ਜੋ ਸਰਪੰਚ ਨੇ ਫੈਸਲਾ ਕਰਤਾ, ਹੁਣ ਦੁਬਾਰਾ ਮੂੰਹ ਚੱਕ ਕੇ ਮੇਰੇ ਘਰ ਵੜਨਾ ਨਹੀਂ, ਮੈਂ ਤੈਨੂੰ ਦੱਸਤਾ।
ਸਰਪੰਚ ਜੀ, ਮੈਂ ਹਿੱਸਾ ਲੈ ਕੇ ਜਾਣਾ, ਮੇਰਾ ਹਿੱਸਾ ਬਣਦਾ ਵਾ।
ਸਰਪੰਚ ਸਾਹਿਬ, ਇਹਦਾ ਜੋ ਹਿੱਸਾ ਬਣਦਾ ਮੇਰੇ ਕਰਕੇ ਬਣਦਾ। ਅੱਜ ਮੈਂ ਇਹਨੂੰ ਤਲਾਕ ਦੇ ਦਿੰਦਾ, ਫੇਰ ਲੈ ਕੇ ਦਿਖਾਵੇ ਹਿੱਸਾ ਇਹ ਕਿੱਥੋਂ ਲੈ ਕੇ ਦਿਖਾਉਂਦੀ ਆ।
ਉਹ ਬੂਟੇ ਭਾਜੀ, ਇਹ ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਤੁਸੀਂ ਭਾਬੀ ਨੂੰ ਤਲਾਕ ਦੇਣ ਦੀਆਂ ਗੱਲਾਂ ਕਰੀ ਜਾਂਦੇ ਹੋ। ਇਸ ਉਮਰ ਦੇ ਵਿੱਚ ਜੇ ਤੁਸੀਂ ਭਾਬੀ ਨੂੰ ਤਲਾਕ ਦੇ ਤਾ ਤੇ ਭਾਬੀ ਕਿੱਥੇ ਜਾਊਗੀ? ਭਾਬੀ ਜੀ, ਤੁਸੀਂ ਠੰਡੇ ਹੋ ਜਾਓ।
ਤੇ ਨਾਲੇ ਤੁਸੀਂ ਨਾ ਆਹ ਹਿੱਸਾ ਲੈਣ ਦੀਆਂ ਗੱਲਾਂ ਨਾ ਕਰੋ। ਜਦੋਂ ਅਸੀਂ ਨਹੀਂ ਮੰਗ ਰਹੇ ਕੋਈ ਹਿੱਸਾ, ਤੇ ਤੁਹਾਨੂੰ ਕਾਹਦੇ ਹਿੱਸੇ ਦੀ ਗੱਲ ਪਈ ਹੋਈ ਆ? ਦੇਖੋ, ਜੇ ਇਸ ਉਮਰ ਦੇ ਵਿੱਚ ਤੁਹਾਨੂੰ ਭਾਜੀ ਨੇ ਤਲਾਕ ਦੇ ਤਾ ਨਾ, ਤੇ ਤੁਸੀਂ ਕਿੱਥੇ ਜਾਓਗੇ? ਜੋ ਤੁਹਾਡੇ ਹਿੱਸੇ ਹੁੰਦਾ ਨਾ, ਉਹ ਹਿੱਸੇ ਤੋਂ ਵੀ ਤੁਸੀਂ ਜਾਣਾ ਹੈ। ਇਸ ਲਈ ਮੈਂ ਤੁਹਾਡੇ ਅੱਗੇ ਹੱਥ ਜੋੜਦਾ, ਤੁਸੀਂ ਹਿੱਸਾ ਨਾ ਮੰਗੋ।
ਉਹ ਜਦ ਮੇਰੇ ਭਰਾ ਨਹੀਂ ਹਿੱਸਾ ਮੰਗਦੇ, ਤੂੰ ਕਾਹਦੇ ਵਾਸਤੇ ਮੰਗਦੀ ਆ?
ਮੈਂ ਤਾਂ ਲੈ ਕੇ ਜਾਵਾਂਗੀ ਜਿਹੜਾ ਮੇਰਾ ਬਣਦਾ ਹਿੱਸਾ, ਨਾਲੇ ਪੈਸੇ ਮੈਂ ਤਾਂ ਲੈ ਕੇ ਜਾਵਾਂਗੀ ਜ਼ਮੀਨ ਚੋਂ। ਤੂੰ ਨਹੀਂ ਲੈਣੇ ਨਾ ਲੈ।
ਜਦ ਸਾਡੇ ਬਾਪੂ ਨੇ ਜੋ ਫੈਸਲਾ ਕੀਤਾ ਬਿਲਕੁਲ ਸਹੀ ਕੀਤਾ।
ਮੈਨੂੰ ਮਨਜ਼ੂਰ ਨਹੀਂ ਹੈਗਾ।
ਤੈਨੂੰ ਮਨਜ਼ੂਰ ਨਹੀਂ?
ਹਾਂ, ਫਿਰ ਰਹਿ ਤੂੰ ਭਰਾਵਾਂ ਦੇ ਕੋਲੇ, ਭਰਾ ਹੀ ਤੈਨੂੰ ਪੱਕੀਆਂ ਦੇਣਗੇ, ਭਰਜਾਈਆਂ ਤੈਨੂੰ ਪੱਕੀਆਂ ਦੇਣਗੀਆਂ। ਰਹਿ ਉਹਨਾਂ ਦੇ ਕੋਲੇ।
ਕੋਈ ਨਹੀਂ, ਲਾਲੂ ਤੂੰ ਚੱਲ ਫਿਰ ਆਪਦਾ।
ਚੱਲ ਤੂੰ ਵੀ ਚੱਲ, ਮੈਂ ਚੱਲੀ ਆ ਪੇਕਿਆਂ ਨੂੰ।
ਜਾ ਜਾ ਭਾਜਾ।
ਹਾਂ, ਮੈਂ ਚੱਲੀ ਆ ਪੇਕਿਆਂ ਨੂੰ। ਰੱਖੋ ਨੂੰ ਭਾਈ ਭਰਜਾਈ, ਰਹਿ ਉਹਨਾਂ ਦੇ ਕੋਲੇ।
ਰੱਖਦਾ ਤੈਨੂੰ ਮੈਂ ਇੱਥੇ ਇਹੀ ਜਿਹੀ ਨੂੰ।
ਮੈਂ ਤਾਂ ਜਿਹੜਾ ਹਿੱਸਾ ਬਣਦਾ ਮੈਂ ਤਾਂ ਲੈ ਕੇ ਜਾਵਾਂਗੀ।
ਆ ਵੱਡੀ ਸਿਆਣੀ।
ਡੰਗਰ ਬੱਸਿਆਂ ਚੋਂ ਵੀ ਲੈ ਕੇ ਜਾਵਾਂਗੀ, ਜ਼ਮੀਨ ਚੋਂ ਵੀ ਲੈ ਕੇ ਜਾਵਾਂਗੀ।
ਅਕਲ ਨਹੀਂ ਹੈਗੀ ਤੈਨੂੰ, ਅਕਲ ਦੀ ਅੰਨੀ ਆ ਤੂੰ।
ਤੈਨੂੰ ਬੜੀ ਅਕਲ ਆ, ਬੁੱਧੂ ਆ ਜਿਹਾ, ਜਿਹੜੇ ਸਾਰੀ ਉਮਰ ਲੁੱਟ ਕੇ ਖਾ ਲਿਆ ਤੈਨੂੰ।
ਆ ਕਿਹਨੇ ਲੁੱਟ ਕੇ ਖਾ ਲਿਆ? ਮੇਰੇ ਭਰਾ ਨੇ ਉਹ, ਮੇਰੇ ਸਕੇ ਭਰਾ ਨੇ ਉਹ।
ਤੇਰੇ ਭਰਾਵਾਂ ਨੇ, ਤੇਰੇ ਭਰਜਾਈਆਂ ਨੇ, ਸਭ ਜੋਕਾਂ ਨੇ। ਮੈਂ ਫਿਰ ਕਹੀਏ ਮੈਨੂੰ ਕਿਉਂ ਲੈ ਕੇ ਆਇਆ ਸੀ ਫਿਰ ਤੂੰ?
ਆ ਸਰਪੰਚ ਸਾਹਿਬ, ਜੋ ਤੁਸੀਂ ਫੈਸਲਾ ਕੀਤਾ ਬਿਲਕੁਲ ਸਾਨੂੰ ਮਨਜ਼ੂਰ ਆ। ਤੈਨੂੰ ਮੈਂ ਇਸੇ ਵਾਸਤੇ ਲੈ ਕੇ ਆਇਆ ਸੀ, ਕਲੇਸ਼ ਵਾਸਤੇ?
ਕਲੇਸ਼ ਵਾਸਤੇ ਫਿਰ ਇਹ ਥੋੜੀ ਮਤਲਬ ਹੈ ਤੂੰ ਪੁੱਛਿਆ ਨਾ ਕੁਛ, ਘਰ ਦੇ ਵਿੱਚ ਕੋਈ ਹਿੱਸਾ ਪੁੱਛਣਾ।
ਹਾਂ, ਘਰ ਪੱਟਣ ਲੱਗੀ ਆ ਤੂੰ ਸਾਡਾ।
ਮੈਂ ਕਿਹਾ ਬੜਾ ਪਟਾਉਣਾ ਤਾਂ ਤੂੰ ਆ ਕਰ, ਜਿਹੜਾ ਕੁਛ ਮੰਗਦਾ ਨਹੀਂ ਉਹਨਾਂ ਤੋਂ।
ਚੱਲ ਲਾਲਚ ਜਨਾਨੀ, ਚੱਲ ਉੱਠ।
ਇਹ ਬੱਕਰੀ ਖੋਲਣ ਨੂੰ ਫਿਰਦੀ ਸੀ, ਮੈਂ ਇਹਨੂੰ ਇੱਕ ਲੇਲਾ ਵੀ ਨਹੀਂ ਦੇਣਾ।
ਸਰਪੰਚ ਸਾਹਿਬ ਜੀ, ਜੋ ਮੇਰਾ ਘਰ ਵਾਲਾ ਕਹਿੰਦਾ ਉਹ ਠੀਕ ਹੈ।
ਹਾਂਜੀ, ਦੇਖੋ ਸਰਪੰਚ ਸਾਹਿਬ, ਉਹਨਾਂ ਨੇ ਜਿਹੜਾ ਕੁਛ ਦੇਣਾ ਪਰਮਾਤਮਾ ਨੇ ਦੇਣਾ। ਮੈਂ ਤਾਂ ਕੁੜੀ ਨੂੰ ਪਹਿਲਾਂ ਹੀ ਕਹਿ ਤਾ ਸੀਗਾ ਬਈ ਤੂੰ ਕੁੜੀਏ ਸਾਰੀਆਂ ਗੱਲਾਂ ਰੱਬ 'ਤੇ ਛੱਡ ਦੇ, ਬਾਕੀ ਉਹਨੇ ਕੁਛ ਨਹੀਂ ਤੈਨੂੰ ਘਾਟਾ ਰੱਖਣਾ। ਤੂੰ ਹੁਣ ਚੁੱਪ ਕਰਕੇ ਜੋ ਕੁਛ ਮਿਲਣਾ ਨਾ ਉਹ ਵਾਹਿਗੁਰੂ ਕਹਿ ਕੇ ਨਾ ਹੱਥ ਬੰਨ੍ਹ ਕੇ ਆ ਜਾ।
ਅੱਛਾ, ਤੇ ਫਿਰ ਮੈਂ ਚੱਲਦਾ ਹੁਣ। ਜੇ ਦੁਬਾਰਾ ਬੂਟੇ ਦੀ ਘਰ ਵਾਲੀ ਤੰਗ ਕਰੇਗੀ ਤਾਂ ਉਹਦਾ ਜ਼ਿੰਮੇਦਾਰ ਬੂਟਾ ਹੋਵੇਗਾ। ਜੇ ਉਹ ਆਪਣੀ ਘਰ ਵਾਲੀ ਨੂੰ ਨਹੀਂ ਸੰਭਾਲ ਸਕਦਾ ਤੇ ਫਿਰ ਉੱਤੇ ਪੁਲਿਸ ਦੀ ਕਾਰਵਾਈ ਕੀਤੀ ਜਾਵੇਗੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਹੈ ਅਲਮਾਰੀ ਕਿੱਦਾਂ ਖੁੱਲੀ ਪਈ ਹੈ? ਕੱਪੜੇ ਕਿੱਦਾਂ ਬਿਖਰੇ ਪਏ ਆ? ਹਾਏ ਮੈਂ ਮਰ ਗਈ। ਵੇ ਜੀਤਿਆ, ਵੇ ਵੀਰੇ, ਹਾਏ ਮੈਂ ਲੁੱਟੀ ਗਈ, ਬਰਬਾਦ ਹੋ ਗਈ।
ਕੀ ਹੋਇਆ?
ਵੇ ਜੀਤਿਆ, ਵੇ ਵੀਰੇ, ਵੇ ਕੁਛ ਦੇਖੋ, ਵੇ ਮੈਂ ਲੁੱਟੀ ਗਈ, ਵੇ ਮੈਂ ਬਰਬਾਦ ਹੋ ਗਈ। ਮੇਰਾ ਸੋਨਾ ਕਿੱਥੇ ਗਿਆ? ਹਾਏ ਮੇਰਾ ਸੋਨਾ ਲੈ ਗਏ, ਮੈਂ ਲੁੱਟੀ ਗਈ। ਵੇ ਵੀਰੇ, ਵੇ ਜੀਤਿਆ ਕਿੱਥੇ ਆ? ਵੇ ਮੈਂ ਲੁੱਟੀ ਗਈ, ਬਰਬਾਦ ਹੋ ਗਈ।
ਕੀ ਹੋਇਆ?
ਕੀ ਗੱਲ ਹੋ ਗਈ ਭੈਣੇ?
ਮੇਰਾ ਸੋਨਾ, ਆਏ ਮੇਰਾ
ਉਹ
ਕੀ ਹੋਇਆ?
ਸੋਨਾ ਵੀਰੇ। ਭਾਬੀ ਕਹਿੰਦੀ ਸੀ ਘਰ ਕਿੱਥੇ ਭਾਬੀ? ਮੇਰਾ ਸੋਨਾ ਕਿੱਥੇ ਗਿਆ? ਆਏ ਮੈਂ ਲੁੱਟੀ ਗਈ, ਮੈਂ ਬਰਬਾਦ ਹੋ ਗਈ। ਜੋ ਬਾਪੂ ਨੇ ਦਿੱਤਾ ਸਭ ਗਵਾਚ ਗਿਆ। ਵੀਰੇ ਮੈਂ ਕੀ ਕਰਾਂ?
ਓਏ ਹੋਏ, ਉਹ ਭਾਬੀ ਐਵੇਂ ਕਿਵੇਂ ਕਰ ਸਕਦੀ ਆ?
ਆਏ ਮੈਂ ਕਿੱਥੇ ਜਾਵਾਂ?
ਕਿੱਥੇ ਗਈ ਭਾਬੀ?
ਪਤਾ ਨਹੀਂ ਭਾਬੀ ਕਹਿੰਦੀ ਸੀ ਘਰ ਆਪਾਂ ਤਾਂ
ਭਾਬੀ, ਮੈਂ ਕਿ ਯਾਰ ਕਿੱਥੇ
ਦੇਖ ਯਾਰ, ਦੇਖ ਕਿੱਥੇ ਗਈ ਆ।
ਫੈਸਲੇ ਤੇ, ਆਪਾਂ ਫੈਸਲੇ ਤੇ ਸੀ।
ਯਾਰ ਪਿੰਕੀ ਕਿੱਥੇ ਗਈ?
ਹਾਏ ਹਾਏ ਮੈਂ ਲੁੱਟੀ ਗਈ, ਮੇਰਾ ਸਾਰਾ ਹੀ ਵੇਲਾ ਹੋ ਗਿਆ ਸੀ। ਕਿਸੇ ਨੇ ਅਲਮਾਰੀ ਚੋਂ ਸਾਰਾ ਕੁਝ ਉੱਚਾ ਮਾਰ ਲਿਆ। ਮੈਂ ਕਿੱਥੇ ਜਾਵਾਂ? ਮੈਂ ਬੱਚਿਆਂ ਦਾ ਕੀ ਸੋਚੂਗੀ? ਆਏ ਵੀਰੇ ਕੁਛ ਕਰ, ਮੈਂ ਜਿੱਤਿਆ।
ਦੇਖ ਲਾ, ਦੇਖ ਲਾ ਆਪਣੀ ਭਾਬੀ ਦੇ ਕੰਮ, ਮੇਰਾ ਲੱਖਾਂ ਸੋਨਾ ਚੋਰੀ ਕਰਕੇ ਲੈ ਗਈ ਆ। ਉਹ ਮੈਂ ਤਾਂ ਪੁਲਿਸ ਰਿਪੋਰਟ ਕਰਨ ਲੱਗਾ ਉੱਤੇ।
ਕਰ ਦੇ,
ਲਾਲਾ ਹੁਣ ਕਰ ਲਿਆ ਪਤਾ, ਸਾਰੀ ਜਗ੍ਹਾ ਦੇਖ ਲਿਆ।
ਤੂੰ ਵੀ ਕਰ ਲੈ ਕਿਸੇ ਨੂੰ ਫੋਨ।
ਉਹ ਮੈਂ ਤਾਂ ਇੱਕ ਵਾਰੀ ਫੋਨ ਲਾਉਂਗਾ, ਉਹ ਵੀ ਪੁਲਿਸ ਨੂੰ।
ਉਹ ਯਾਰ
ਨਾ ਉਹ ਕਾਨੂੰ।
ਹੁਣ ਮੈਨੂੰ ਇਹ ਦੱਸ ਭਾਈ, ਉਹ ਭਾਜੀ ਮੇਰੇ ਪੈਸੇ ਕਿੱਥੋਂ ਆਉਣਗੇ ਸੋਨੇ ਦੇ, ਇਹ ਦੱਸ ਮੈਨੂੰ।
ਵੀਰ ਜੀ, ਇੱਕ ਗੱਲ ਮੇਰੀ ਸੁਣ ਲਓ ਤੁਸੀਂ। ਮੈਂ ਆਪਣੀ ਉਹਨਾਂ ਭੈਣ ਦੇ ਉੱਤੇ ਇਲਜ਼ਾਮ ਨਹੀਂ ਆਉਣਾ ਮੇਰੀ ਗੱਲ ਤਾਂ ਸੁਣ ਲਓ ਯਾਰ, ਤੁਸੀਂ ਸਭ ਕੁਝ ਕਰੀ ਜਾਂਦੇ ਹੋ।
ਹਾਂ,
ਮੈਂ ਆਪਣੀ ਉਹਨਾਂ ਭੈਣ ਦੇ ਉੱਤੇ ਇਲਜ਼ਾਮ ਨਹੀਂ ਆਉਣਾ ਚਾਹੀਦਾ। ਤੁਹਾਡੀ ਮੈਂ ਪਾਈ ਪਾਈ ਦਊਂਗਾ, ਕਿੱਥੋਂ ਮਰਜ਼ੀ ਲੈ ਕੇ ਦੇਵਾਂ। ਦੇਖੋ, ਮੇਰਾ ਛੋਟਾ ਜਿਹਾ ਕਾਰੋਬਾਰ ਆ, ਉੱਥੋਂ ਮੈਂ ਕੱਢ ਕੇ ਦਊਂਗਾ ਤੁਹਾਨੂੰ, ਮੈਂ ਆਪ ਭੁੱਖਾ ਰਹਿ ਜਾਊਂਗਾ।
ਮੈਨੂੰ ਇੱਕ ਗੱਲ ਦੱਸ ਯਾਰ, ਦੇਖ
ਮੇਰੀ ਗੱਲ ਤਾਂ ਸੁਣੋ, ਮੈਂ ਤੁਹਾਡੀ ਨਾ ਦੇਖੋ, ਜਿਹੜਾ ਹੋ ਗਿਆ ਹੋ ਗਿਆ। ਕਿ ਮੈਨੂੰ ਨਹੀਂ ਸੀ ਪਤਾ ਵੀ ਉਹ ਇੰਨੀ ਗੰਦੀ ਤੀਵੀਂ ਆ। ਉਹ ਨਾ ਮੈਂ ਦੇਖਦਾ ਹੁੰਦਾ ਸੀ ਵੀ ਜਦੋਂ ਮੈਂ ਇੱਧਰ ਉੱਧਰ ਜਾਣਾ ਤੇ ਉਹਨੇ ਨਾ ਪਿੱਛੋਂ ਨਾ ਭੈਣ ਜੀ ਦੀਆਂ ਯਾਨੀ ਅਲਮਾਰੀਆਂ ਖੋਲ੍ਹ ਕੇ ਦੇਖਣ ਦੀ ਕੋਸ਼ਿਸ਼ ਕਰਦੀ ਹੁੰਦੀ ਸੀ। ਇੱਕ ਵਾਰੀ ਮੈਂ ਉਹਨੂੰ ਟੋਕਿਆ ਵੀ ਬਈ ਤੂੰ ਕਿਉਂ ਅਲਮਾਰੀ ਆਪਣੇ ਉਹਨਾਂ ਚੈੱਕ ਕਰਦੀ ਆ? ਉਹ ਨਹੀਂ, ਮੈਂ ਤਾਂ ਉੱਦਾਂ ਹੀ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ, ਮੈਂ ਉਹਨੂੰ ਨਾ ਮੈਂ ਨਾ ਫੜ ਕੇ ਉਹਨਾਂ ਟੋਟੇ ਕਰ ਦਿੰਦਾ।
ਵੀਰੇ,
ਭੈਣੇ ਤੂੰ ਕਿਉਂ, ਮੈਂ ਹੈਗਾ ਨਾ, ਉਹ ਮੈਂ ਜਿੰਦਾ ਹੁੰਦਾ।
ਵੀਰੇ,
ਦੇਖ ਕੁੜੀਏ, ਗੱਲ ਸੁਣ ਮੇਰੀ, ਦੇਖ ਕੁੜੀਏ, ਦੇਖ ਮੇਰੀ ਗੱਲ ਸੁਣ, ਮੈਂ ਹੈਗਾ ਨਾ, ਮੈਂ ਤੇਰੇ ਉੱਤੇ ਇਲਜ਼ਾਮ ਨਹੀਂ ਆਉਣ ਦਊਂਗਾ।
ਮੇਰੀ ਗੱਲ ਸੁਣ ਇੱਕ ਮਿੰਟ। ਦੇਖ ਹੁਣ ਮੈਨੂੰ ਪੈਸੇ ਕਿੱਥੋਂ ਦੇਵੇਂਗਾ
ਮੈਂ ਕਿੱਥੋਂ ਮਰਜ਼ੀ ਦੇਵਾਂ, ਮੈਂ ਆਪਣੀ ਫੈਕਟਰੀ ਵੇਚ ਕੇ ਦਊਂਗਾ।
ਯਾਰ? ਤੂੰ ਕੋਈ ਕੰਮ ਕਰਦਾ ਨਹੀਂ, ਤੇਰਾ ਬੈਂਕ ਬੈਲੈਂਸ ਹੈ ਨਹੀਂ, ਕਿੱਥੋਂ ਪੈਸੇ ਦੇਂਗਾ ਇਹ ਦੱਸ ਦੇ।
ਯਾਰ ਮੇਰੀ ਫੈਕਟਰੀ ਚੱਲਦੀ ਆ ਯਾਰ, ਕਿਉਂ ਨਹੀਂ ਮੇਰਾ ਬੈਂਕ ਬੈਲੈਂਸ ਹੈਗਾ? ਮੈਂ ਬੈਂਕ ਤੋਂ ਨਾ ਲੋਨ ਚੱਕ ਲੂੰ, ਕੁਛ ਮਰਜ਼ੀ ਕਰਾਂ, ਤੁਹਾਡੇ ਪੈਸੇ ਮੈਂ ਪੂਰੇ ਕਰੂੰਗਾ।
ਮੇਰਾ ਵੀਰ ਤਾਂ ਭੱਜਿਆ ਨਹੀਂ ਹੈਗਾ।
ਉਹ ਮਿੰਦੋ ਮੇਰੀ ਗੱਲ ਸੁਣ, ਮੇਰੀ ਗੱਲ
ਮੇਰਾ ਵੀਰ ਤਾਂ ਕਾਹਨੂੰ ਇਲਜ਼ਾਮ ਲਾਉਂਦੇ ਹੋ? ਭੱਜੀ ਤਾਂ ਭਾਬੀ ਏ, ਮੇਰਾ ਵੀਰ ਤਾਂ ਨਹੀਂ ਭੱਜਿਆ।
ਮੈਂ ਤਾਂ ਇੱਥੇ ਆ ਨਾ, ਜੇ ਮੇਰੇ ਮਨ 'ਚ ਕੁਛ ਹੁੰਦਾ, ਅਸੀਂ ਦੋਨੇ ਭੱਜਦੇ। ਜੇ ਮੇਰੇ ਮਨ 'ਚ ਹੁੰਦਾ ਤਾਂ ਉਹਨੂੰ ਮੈਂ ਨਾ ਪੁੱਛਦਾ ਵੀ ਤੂੰ ਕੀ ਕਰਨ ਲੱਗੀ ਆ, ਜੇ ਇਹ ਕੰਮ ਕਰਨੀ ਆ ਵੀ ਚੱਲ ਦੋਨੇ ਭੱਜਦੇ ਆ, ਪਰ ਨਹੀਂ, ਮੈਂ ਤੇ ਖੜਾ ਨਾ।
ਓ ਯਾਰ ਮਿੰਦੋ ਦੇਖ, ਮੈਂ ਯਾਰ ਕੀ ਕੀ ਸੋਚਿਆ ਸੀ ਯਾਰ, ਆਪਣੇ ਬੱਚਿਆਂ ਨੂੰ ਬਾਹਰ ਕੈਨੇਡਾ ਭੇਜ ਦਾਂਗਾ। ਮੈਂ ਸੋਚਿਆ ਸੀ ਮੈਂ ਵੀ ਇੱਕ Mr devgan ਵਰਗੂ ਆਪਣੀ ਫੈਕਟਰੀ ਖੜੀ ਕਰ ਲੂੰਗਾ ਯਾਰ। ਆ ਦੇਖ ਲੈ ਕੀ ਹੋ ਗਿਆ ਯਾਰ, ਸਾਰਾ ਸੋਨਾ ਗਾਇਬ ਹੋ ਗਿਆ,
ਤਾਂ ਹੀ ਮੈਂ
ਭਾਜੀ ਮੇਰੀ ਗੱਲ
ਖਾਲੀ ਹੋ ਗਿਆ। ਮੈਂ
ਕਹਿੰਦੀ ਸੀ
ਤਾਂ ਸੁਣ।
ਹੁਣ ਮੈਂ ਕੀ ਕਰਾਂ, ਦੱਸ ਕੀ ਕਰਾਂ ਮੈਂ?
ਕੀ ਕਰਾਂ ਸੋਨੇ ਨੂੰ।
ਉਹ ਨਹੀਂ, ਅਸੀਂ ਨਾ ਅਸੀਂ ਤੁਹਾਡੇ ਨਾਲ ਆਣਾ, ਪਰ ਮੈਂ ਕੀ ਕਰਾਂ
ਤਾਂ ਹੀ ਉਹ ਕਹਿੰਦੀ ਸੀ ਕੀ ਕਰਾਂ ਸੋਨੇ ਨੂੰ, ਕਿਸੇ ਹੋਰ ਚੀਜ਼ ਚੋਂ ਹਿੱਸਾ ਲੈ ਲਓ, ਸੋਨਾ ਤਾਂ ਝੱਟ ਖਤਮ ਹੋ ਜਾਂਦਾ ਹੈ।
ਵੀਰ ਜੀ, ਇਹ ਕੀ ਪਤਾ ਸੀ ਸਾਨੂੰ। ਚਲੋ ਹੁਣ ਤੁਸੀਂ ਮੇਰੀ ਗੱਲ ਤਾਂ ਸੁਣੋ, ਹੁਣ ਨਾ ਦਿਲ ਨੂੰ ਨਾ ਏਦਾਂ ਕਰੋ, ਮੈਂ ਨਾ ਕੁਛ ਨਾ ਕੁਛ ਕਰਦਾ, ਮੈਂ ਸੋਚਦਾ ਕੁਛ ਨਾ ਕੁਛ। ਤੁਸੀਂ ਮੇਰੀ ਗੱਲ ਤਾਂ ਸੁਣੋ ਭਾਜੀ, ਉਹ ਤੁਸੀਂ ਮੇਰੀ ਗੱਲ ਤਾਂ ਸੁਣੋ।
ਉਹ ਛੱਡ ਯਾਰ, ਛੱਡ ਮੈਨੂੰ ਜਾਣ ਦੇ ਯਾਰ।
ਉਹ ਨਹੀਂ ਨਹੀਂ, ਉਹਨਾਂ ਆਪਣਾ ਹੌਸਲਾ ਰੱਖੋ। ਸਾਲਾ ਉਹਨਾਂ ਦਾ ਸੋਨਾ ਹੀ ਗਿਆ, ਇਹ ਜਿੰਦ ਤਾਂ ਨਹੀਂ ਗਈ। ਮੈਂ ਜਿਊਣਾ, ਮੈਂ ਜਿਊਣਾ ਨਾ ਮੇਰੀ, ਮੈਂ ਜਿਊਣਾ।
ਸੁਣੋ ਜੀ, ਥੋੜਾ ਜਿਹਾ ਹੌਸਲਾ ਰੱਖੋ। ਮੈਂ ਵੀ ਤਾਂ ਹੌਸਲਾ ਰੱਖੀ ਫਿਰਦੀ ਹਾਂ, ਮੈਂ ਵੀ ਤਾਂ ਬੱਚਿਆਂ ਬਾਰੇ ਹੀ ਸੋਚਣਾ ਸੀ।
ਚਲੋ ਹੌਸਲਾ ਰੱਖੋ ਤੁਸੀਂ ਹੁਣ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਇੱਛਰ ਬਲਜੌਤ। ਅੱਜ ਸਾਡੀ ਇਹ ਸਾਰੀ ਟੀਮ ਲੁਧਿਆਣਾ ਸ਼ਹਿਰ ਵਿੱਚ ਸ਼ੂਟਿੰਗ ਤੇ ਆਈ ਹੋਈ ਹੈ। ਸੀਰੀਅਲ ਬਣ ਰਿਹਾ ਚੌਥਾ ਭਾਗ ਰੱਬ ਦੇ ਰੰਗ, ਔਰ ਇਹਦੇ ਵਿੱਚ ਤੁਹਾਨੂੰ ਘਰੇਲੂ ਸਟੋਰੀ ਮਿਲੂਗੀ, ਬਹੁਤ ਵਧੀਆ ਸਟੋਰੀ ਹੈ। ਇਹਦੇ ਡਾਇਰੈਕਟਰ ਤੇ ਪ੍ਰੋਡਿਊਸਰ ਸ਼ੇਰਗਿੱਲ ਨੇ ਲੁਧਿਆਣੇ ਵਾਲੇ। ਇਹਨੂੰ ਸਬਸਕ੍ਰਾਈਬ ਕਰਿਓ, ਦੇਖਿਓ। ਜੈ ਹਿੰਦ, ਜੈ ਭਾਰਤ।
ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰਨਾ।
ਰੱਬ ਦੇ ਰੰਗ ਬੜੀ ਅੱਛੀ ਪਿਕਚਰ ਅਸੀਂ ਛੋਟੀ ਬਣਾ ਰਹੇ ਹਾਂ, ਚੌਥਾ ਭਾਗ। ਇਸ ਕਰਕੇ ਇਹਨੂੰ ਜ਼ਰੂਰ ਪਿਆਰ ਨਾਲ ਦੇਖਿਓ ਔਰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਮੇਰੇ ਭਰਾਵੋ ਤੇ ਭੈਣੋ।
ਅਸੀਂ ਨਾ ਯਾਨੀ ਅਸੀਂ ਆਪਣੇ ਪਿਆਰ 'ਚ ਯਾਨੀ ਉਪਰਾਲਾ ਕੀਤਾ ਇੱਕ, ਯਾਨੀ ਇਹਨੂੰ ਤੁਸੀਂ ਨਾ ਉਹਨਾਂ ਨੂੰ ਵੱਧ ਤੋਂ ਵੱਧ ਪਿਆਰ ਦਿਓ।
ਬੋਲ ਦੋ।
ਬੋਲੋ, ਬੋਲਣਗੇ।
ਠੀਕ ਹੈ।
ਲਓ ਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਸਾਡੀ ਜੋ ਟੀਮ ਹੈ ਰੱਬ ਦੇ ਰੰਗ, ਜਿਹਦੇ ਵਿੱਚ ਇਹ ਸਾਰੇ ਕਲਾਕਾਰ ਕੰਮ ਕਰ ਰਹੇ ਨੇ, ਅੱਜ ਅਸੀਂ ਪਿੰਡ ਲੋਹਾਰਾ ਦੇ ਵਿੱਚ ਸ਼ੂਟ ਕਰ ਰਹੇ ਹਾਂ। ਸਾਰੇ ਇਕੱਠੇ ਹੋਏ ਹਾਂ। ਘਰੇਲੂ ਸਮਾਜਿਕ ਸਟੋਰੀ ਹੈ। ਸਾਰਿਆਂ ਨੇ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨੀ ਹੈ। ਸਾਰਿਆਂ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ, ਜੈ ਹਿੰਦ।